ਪਿੰਡ ਛੰਨਾ ਗੁਲਾਬ ਸਿੰਘ ਵਾਲੀ ਜਿਹੜੀ ਵਾਰਦਾਤ ਹੋਈ ਹੈ, ਕੀ ਕਾਰਨ ਰਿਹਾ, ਕਿੰਨੇ ਬੰਦਿਆਂ ਦੀ ਇਨਵੋਲਵਮੈਂਟ ਆ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਜਿਹੜੀ ਗੁਲਾਬਗੜ੍ਹ ਛੰਨਾ ਦੇ ਵਿੱਚ ਇਹ ਵਾਰਦਾਤ ਹੋਈ ਸੀ, ਇਹ ਕਿਸੇ ਪੁਰਾਣੇ ਝਗੜੇ ਨੂੰ ਲੈ ਕੇ ਇਹਨਾਂ ਦੀ ਪਹਿਲਾਂ ਹੀ ਕਸ਼ਮਕਸ਼ ਚੱਲਦੀ ਆ ਰਹੀ ਸੀ ਪੁਰਾਣੀ ਵੋਟਾਂ ਵੇਲੇ ਦੀ। ਇਹਦੇ ਵਿੱਚ ਜਿਹੜੀ ਪੰਦਰਾਂ ਤਰੀਕ ਨੂੰ ਘਟਨਾ ਵਾਪਰੀ ਹੈ, ਇਹਦੇ ਵਿੱਚ ਮੁਕੱਦਮਾ ਨੰਬਰ ਸੌ ਮਿਤੀ ਸੋਲਾਂ ਦੋ ਚੌਵੀ ਅਧੀਨ ਧਾਰਾ ਇੱਕ ਸੌ ਤਿੰਨ, ਇੱਕ ਸੌ ਨੌ, ਇੱਕ ਸੌ ਅਠਾਰਾਂ, ਇੱਕ ਸੌ ਪੰਦਰਾਂ, ਇੱਕ ਸੌ ਛੱਬੀ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ, ਪੱਚੀ, ਸਤਾਈ, ਚੁਰੰਜਾ, ਉਣਾਹਠ ਐਕਟ, ਆਰਮਜ਼ ਐਕਟ ਥਾਣਾ ਭਦੌੜ ਵਿਖੇ ਦਰਜ ਹੋਈ ਹੈ। ਇਹ ਇਹ ਬਰ ਬਿਆਨ ਹੈਗੀ ਹੈ ਅਮਰਜੀਤ ਸਿੰਘ ਉਰਫ ਅੰਬੂ, ਪੁੱਤਰ ਟਹਿਲ ਸਿੰਘ, ਪੁੱਤਰ ਮੱਘਰ ਸਿੰਘ, ਵਾਸੀ ਛੰਨਾ ਗੁਲਾਬ ਸਿੰਘ ਵਾਲਾ। ਮ੍ਰਿਤਕ ਦਾ ਨਾਂ ਹੈਗਾ ਗਾ ਸੁਖਦੀਪ ਸਿੰਘ, ਜਿਹੜਾ ਮੌਜੂਦਾ ਸਰਪੰਚ ਸੀ ਪਿੰਡ ਆਪਣਾ ਗੁਲਾਬਗੜ੍ਹ ਛੰਨਾ ਦਾ, ਛੰਨਾ ਗੁਲਾਬ ਸਿੰਘ ਦਾ ਮੌਜੂਦਾ ਸਰਪੰਚ ਸੀ ਇਹ। ਅਤੇ ਵੋਟਾਂ ਕਰਕੇ ਹੀ ਇਹ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ। ਇਸੇ ਦੌਰਾਨ ਹੀ ਇਹਦਾ ਅੱਜ ਇਹ ਘਟਨਾ ਵਾਪਰੀ ਹੈ ਅਤੇ ਇਹਦੀ ਮੌਤ ਹੋ ਚੁੱਕੀ ਹੈ। ਮੌਜੂਦਾ ਟੋਟਲ ਆਪਾਂ ਦਸ ਬੰਦੇ ਫੜ ਲਏ ਇਹਨਾਂ ਵਿੱਚੋਂ।
ਕਿੰਨੇ ਬੰਦੇ ਫੜੇ ਆ ਜੀ? ਕਿੰਨੇ ਬੰਦਿਆਂ ਦੇ ਪਰਚਾ ਹੋਇਆ ਜੀ?
ਪਰਚਾ ਵੀਹ ਬੰਦੇ ਬਾਈ ਨੇਮ ਹੈ, ਦਸ ਬੰਦੇ ਅਣਪਛਾਤੇ ਹੈ, ਉਹਦੇ ਵਿੱਚੋਂ ਦਸ ਬੰਦੇ ਆਪਾਂ ਗ੍ਰਿਫਤਾਰ ਕਰ ਚੁੱਕੇ ਹਾਂ।
ਕਿਹੜੇ ਕਿਹੜੇ ਆ ਜੀ ਉਹ?
ਇਹਦੇ ਵਿੱਚ ਗੁਰਚਰਨ ਸਿੰਘ, ਲਖਵੀਰ ਸਿੰਘ, ਬਲਜੀਤ ਸਿੰਘ, ਨਿਰਪਾਲ ਸਿੰਘ, ਨਰੈਣ ਸਿੰਘ, ਰਣਜੀਤ ਸਿੰਘ, ਲਖਵੀਰ ਸਿੰਘ, ਪ੍ਰਦੀਪ ਸਿੰਘ, ਸਤਵਿੰਦਰ ਸਿੰਘ ਤੇ ਜਸਵੀਰ ਸਿੰਘ। ਦਸ ਬੰਦੇ ਟੋਟਲ ਆਪਾਂ ਅਕਿਊਜ਼ਡ ਅਰੈਸਟ ਕਰ ਚੁੱਕੇ ਹਾਂ।
ਜੇਲ੍ਹ ਕਿੰਨੇ ਭੇਜੇ ਜਾ ਚੁੱਕੇ ਨੇ ਪਹਿਲਾਂ ਜੀ?
ਇਹਦੇ ਵਿੱਚੋਂ ਜੋ ਦੋ ਪਹਿਲਾਂ ਜੇਲ੍ਹ ਜਾ ਚੁੱਕੇ ਆ, ਇੱਕ ਪ੍ਰਦੀਪ ਹੈ, ਇੱਕ ਹੈਗਾ ਗਾ ਆਪਣਾ ਦਲਜੀਤ।
ਹੁਣ ਕਿੰਨੇ ਬੰਦੇ ਦੀ ਭਾਲ ਆ ਜਿਹੜੀ ਜਾਰੀ ਹੈ ਜੀ?
ਬੰਦੇ ਸਾਰਿਆਂ ਦੀ ਭਾਲ ਜਾਰੀ ਹੈ ਜੀ, ਬਾਕੀ ਰਹਿੰਦੇ ਆ ਦੀ ਜਿਹੜੇ ਬਾਈ ਨੇਮ ਹੈ ਦਸ ਤਾਂ ਬਾਈ ਨੇਮ ਹੈ, ਬਾਕੀ ਅਣਪਛਾਤੇ ਹੈ ਜੀ ਦਸ।
ਕੀ ਇਹਨਾਂ ਕੋਲ ਵੈਪਨ ਵਗੈਰਾ ਮਿਲੇ ਆ ਜੀ ਕੋਈ?
ਵੈਪਨ ਹਰੇਕ ਕੋਲ ਵੱਖੋ ਵੱਖਰੇ ਹਥਿਆਰ ਮਿਲੇ ਆ ਜਿਹਦੇ ਜਿਨ੍ਹਾਂ ਨੇ ਲੜਾਈ ਦੌਰਾਨ ਵਰਤੇ ਗਏ ਸੀਗੇ, ਉਹ ਬਰਾਮਦ ਕਰ ਚੁੱਕੇ ਹੈਗੇ ਇਹਨਾਂ ਤੋਂ।
ਕੀ ਅੱਜ ਹੁਣ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ ਜੀ?
ਨਹੀਂ, ਰਿਮਾਂਡ ਨਾ ਦੋ ਦਿਨ ਦਾ ਪਹਿਲਾਂ ਲੈ ਲਿਆ ਸੀ, ਅੱਜ ਇਹਨੂੰ ਪੇਸ਼ ਅਦਾਲਤ ਕਰਕੇ ਇਹਨਾਂ ਨੂੰ ਜੇਲ੍ਹ ਇਹਨਾਂ ਨੂੰ ਜੇਲ੍ਹ ਛੱਡਿਆ ਜਾਊਗਾ।